ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਪਾਰਟੀਆਂ ਕਰਕੇ ਚਿਹਰਿਆਂ ਦੀ ਪਹਿਚਾਣ ਹੁੰਦੀ ਹੈ। ਜੇ ਹੁਣ ਮੈਂ ਗੱਲ ਕਰਾਂ, ਭਾਜਪਾ ਦੇ ਵਿੱਚ ਵੀ ਇੱਕ ਨਾਅਰਾ ਬੁਲੰਦ ਹੋਇਆ ਸੀਗਾ ਕਿ ਮੋਦੀ ਬਿਨਾਂ ਮੁਮਕਿਨ ਨਹੀਂ, ਉਵੇਂ ਜਿਹੜੀ ਅਕਾਲੀ ਦਲ ਦੀ ਸੁਖਬੀਰ ਧੜੇ ਦੀ ਲੀਡਰਸ਼ਿਪ ਹੈ, ਉਹ ਇਹ ਗੱਲ ਉਭਾਰਦੀ ਹੈ ਕਿ ਸੁਖਬੀਰ ਸਿੰਘ ਬਿਨਾਂ ਪਾਰਟੀ ਚੱਲ ਹੀ ਨਹੀਂ ਸਕਦੀ ਗੀ। ਉਹ ਇੱਕ ਕਰੋੜ ਰੁਪਈਆ ਖਰਚਾ ਜਿਹੜਾ ਆਉਂਦਾ ਆ, ਉਹੀ ਦੇ ਸਕਦੇ ਨੇ, ਉਹਨਾਂ ਤੋਂ ਬਿਨਾਂ ਕੋਈ ਚਿਹਰਾ ਨਹੀਂ ਹੈਗਾ ਗਾ। ਕੀ ਲੱਗਦਾ ਕੋਈ ਸ਼੍ਰੋਮਣੀ ਅਕਾਲੀ ਦਲ ਕੋਲੇ ਇਸ ਟਾਈਮ ਕੋਈ ਇਹੋ ਜਿਹਾ ਲੀਡਰ ਹੈ ਨਹੀਂ ਗਾ ਜੋ ਪਾਰਟੀ ਦੀ ਕਮਾਂਡ ਕਰ ਸਕਦਾ ਹੋਵੇ?
ਕੀ ਸ਼੍ਰੋਮਣੀ ਅਕਾਲੀ ਦਲ ਅੱਜ ਜਿਹੜੀ ਸਿੱਖ ਕੌਮ ਆ, ਤੁਸੀਂ ਮੰਨਦੇ ਹੋ ਵੀ ਇੰਨੀ ਗਰੀਬ ਹੋ ਗਈ ਆ ਕਿ ਇੱਕ ਪਾਰਟੀ ਨਹੀਂ ਚਲਾ ਸਕਦੀ ਉਹ?
ਹੂੰ
ਦੁਨੀਆ 'ਚ ਸਾਡੇ ਸਿੱਖ ਬੈਠੇ ਨੇ, ਅਰਬਾਂਪਤੀ ਬੈਠੇ ਨੇ, ਕਿੱਡੇ ਕਿੱਡੇ ਕਾਰੋਬਾਰ ਨੇ, ਪੰਜਾਬ ਦੇ ਵਿੱਚ ਕਿੱਡੇ ਕਾਰੋਬਾਰ ਨੇ, ਦੇਸ਼ ਦੇ ਵਿੱਚ ਕਿੱਡੇ ਕਾਰੋਬਾਰ ਨੇ, ਕਿਉਂਕਿ ਸਿੱਖਾਂ ਦੀ ਜਮਾਤ ਆ।
ਹੂੰ
ਜਿੱਦਣ ਕੌਮ ਨੂੰ ਇਹ ਮਹਿਸੂਸ ਹੋ ਗਿਆ ਵੀ ਇਹ ਪਾਰਟੀ ਪੰਥ ਦੀ ਆ, ਪੰਥ ਉੱਦਣ ਚਲਾ ਲੂਗਾ।
ਹੂੰ। ਹੂੰ
ਮੈਂ ਇਸ ਗੱਲ ਦਾ ਇਹ ਨਹੀਂ ਕਹਿੰਦਾ, ਚਲਾ ਅੱਜ ਵੀ ਸਕਦੇ ਆ।
ਹੂੰ
ਅਸੀਂ, ਅੱਜ ਅੱਜ ਚਲਾ ਨਹੀਂ ਸਕਦੇ ਕਿਤੇ?
ਹੂੰ
ਅੱਜ ਵੀ ਚਲਾ ਸਕਦੇ ਆ, ਪਰ ਅਸੀਂ ਧੌਂਸ ਨਹੀਂ ਦਿੰਦੇ ਇਸ ਗੱਲ ਦੀ ਕੋਈ।
ਹੂੰ
ਚਲਾ ਵੀ ਸਕਦੇ ਆ ਤੇ ਬਿਨਾਂ ਸਵਾਰਥ ਤੋਂ ਚਲਾ ਸਕਦੇ ਆ।
ਹੂੰ
ਇਹ ਤਾਂ ਪ੍ਰਧਾਨਗੀ ਨਾਲ ਚਲਾਉਂਦੇ ਨਾ, ਪ੍ਰਧਾਨਗੀ ਛੱਡ ਕੇ ਵੀ ਚਲਾ ਸਕਦੇ ਆ ਵੀ ਸਾਨੂੰ ਕੁਝ ਨਹੀਂ ਚਾਹੀਦਾ, ਅਸੀਂ ਪਾਰਟੀ ਫਿਰ ਵੀ ਚਲਾ ਲੈਂਦੇ ਹਾਂ, ਫਿਰ ਵੀ ਖਰਚਾ ਕਰ ਲੈਂਦੇ ਹਾਂ। ਸੋ ਇਹ ਮੈਟਰ ਨਹੀਂ ਕਰਦੇ, ਪੰਥ ਮੂਹਰੇ ਬਹੁਤ ਛੋਟੀਆਂ ਗੱਲਾਂ ਨੇ।
ਹੂੰ ਹੂੰ
ਪੈਸਾ ਪੂਸਾ ਕੁਝ ਨਹੀਂ ਹੁੰਦਾ। ਪੈਸੇ ਨਾਲ ਕਿਹੜਾ ਜਿੱਤ ਗਏ ਫਿਰ ਇਸ ਵਾਰ?
ਹੂੰ ਹੂੰ
ਬਥੇਰਾ ਨੇ ਪੈਸਾ ਖਰਚ ਕੀਤਾ ਤੇ ਕਈਆਂ ਨੂੰ ਪੈਸਾ ਵੀ ਆਇਆ ਤੇ ਵੋਟਾਂ ਵੀ ਆਈਆਂ ਨਾਲ ਪੰਜਾਹ ਪੰਜਾਹ। ਇਹ ਤਾਂ ਸ- ਇਹ ਚੀਜ਼ਾਂ ਹਰ ਚੀਜ਼ ਹਰ ਚੀਜ਼ ਜ਼ਿੰਦਗੀ 'ਚ ਪੈਸਾ ਨਹੀਂ ਹੈਗੀ।
ਜੀ।
ਸੋ ਗੱਲ ਤਾਂ ਲੋਕਾਂ ਦੀ ਭਾਵਨਾ ਦੀ ਆ।
ਹੂੰ
ਜਿੱਦਣ ਲੋਕਾਂ ਨੂੰ ਪਤਾ ਲੱਗ ਗਿਆ, ਲੋਕ ਇਹ ਮੰਨ ਲੈਣ। ਅੱਜ ਇਹ ਤਾਂ ਆਪ ਹੀ ਕਹਿੰਦੇ ਵੀ ਸਾਡੀ ਪਾਰਟੀ ਆ।
ਹੂੰ
ਇਹ ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਆ।
ਹੂੰ।
ਫਿਰ ਸੁਖਬੀਰ ਸਿੰਘ ਬਾਦਲ ਚਲਾਵੇ, ਜੇ ਪੰਥ ਦੀ ਉਹ ਪੰਥ ਚਲਾ ਲੂਗਾ।
ਹੂੰ ਬਿਲਕੁਲ।
ਤਾਂ ਪਹਿਲਾਂ ਵੀ ਚੱਲਦੀ ਰਹੀ ਆ। ਪਹਿਲਾਂ ਕਿਤੇ ਪੰਥ ਚਲਾਉਂਦਾ ਨਹੀਂ ਰਿਹਾ ਪਾਰਟੀ ਨੂੰ? ਸੋ ਚਲਾ ਲੈਣਗੇ, ਸਾਰੀ ਪਾਰਟੀ ਤਾਂ ਚੱਲੀ ਜਾਣੀ ਆ।